ਸਿੰਪਰ ਹਾਰ ਚੱਲਿਆ ਤੇ 324 ਬੰਦੇ ਫੜੇ ਗਏ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਜਿਹਦੇ ਵਿੱਚ ਕਿ ਜਿਹੜੇ ਲੌਜਿਸਟਿਕ ਪ੍ਰੋਵਾਈਡ ਕਰਦੇ ਸੀ ਗੈਂਗਸਟਰਸ ਨੂੰ ਜਾਂ ਉਹਨਾਂ ਦੀ ਸਪੋਰਟ ਸੀ ਗਰਾਉਂਡ ਸਪੋਰਟ ਜਾਂ ਵੈਸੇ ਕ੍ਰਿਮੀਨਲ ਬੰਦੇ ਸੀ ਕਾਫੀ ਪ੍ਰੋਕਲੇਮਡ ਡਿਫੈਂਡਰ ਵੀ ਫੜੇ ਗਏ ਸੋ 324 ਦੇ ਹਿਸਾਬ ਨਾਲ ਆਪਾਂ ਸਮਝੀਏ ਤੇ 100 ਪਲੱਸ ਦੀ ਐਵਰੇਜ ਹੈ ਇੰਦਰਾਂ ਦੀ ਸੋ ਮੈਂ ਸਾਰੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਨਾ ਔਰ ਪਬਲਿਕ ਦਾ ਸਹਿਯੋਗ ਸਾਨੂੰ ਬਹੁਤ ਮਿਲਦਾ ਗੁਰੂ ਨਗਰੀ ਉਹਨਾਂ ਦਾ ਵੀ ਮੈਂ ਸ਼ੁਕਰਿਆ ਅਦਾ ਕਰਦਾ ਤੁਹਾਡੇ ਥਰੂ ਅੱਜ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ ਸੀਗਾ ਸਾਰੇ ਪੰਜਾਬ ਦੇ ਵਿੱਚ ਉਹ ਟੈਨੈਂਟ ਵੈਰੀਫਿਕੇਸ਼ਨ ਦਾ ਸੀ ਕਿ ਜਿੱਥੇ ਪੀਜੀਜ਼ ਦੇ ਵਿੱਚ ਕਿਰਾਏਦਾਰ ਰਹਿੰਦੇ ਆ ਤੇ ਉਹ ਸਾਰੇ ਚੈੱਕ ਕਰਨੇ ਸੀਗੇ ਐਟ ਰੈਂਡਮ ਤੇ ਉਹਦੇ ਚ ਅਜੇ ਜਿਹੜਾ ਸਾਡੀ ਚੈਕਿੰਗ ਜਾਰੀ ਹੈ ਆ ਇਹਦੇ ਚ 35 ਟੀਮਾਂ ਲੱਗੀਆਂ ਹੋਈਆਂ ਸੀ ਵਕ ਵਕ ਏਰੀਆਜ਼ ਦੇ ਵਿੱਚ ਔਰ 364 ਬੰਦੇ ਹੁਣ ਤੱਕ ਚੈੱਕ ਹੋ ਚੁੱਕੇ ਜਿਨ੍ਹਾਂ ਦੀ ਪੁੱਛਗਿੱਛ ਚੱਲ ਰਹੀ ਹੈ 300 30 ਡਾਕੂਮੈਂਟ ਜਿਹੜੇ ਵੈਰੀਫਾਈ ਕੀਤੇ 34 ਬੰਦੇ ਨੂੰ ਅਜੇ ਤੱਕ ਅਸੀਂ ਜਿਹੜਾ ਕੁਐਸਚਨਿੰਗ ਕੀਤੀ ਜਾ ਰਹੀ ਹੈ ਅਜੇ ਉਹਨਾਂ ਦੀ ਵੈਰੀਫਿਕੇਸ਼ਨ ਜਾ ਰਹੀ ਹੈ ਕਿਉਂਕਿ ਉਹ ਸਾਨੂੰ ਸ਼ੱਕੀ ਲੱਗੇ ਸੀ ਇਸ ਤੋਂ ਇਲਾਵਾ ਜਿਹੜਾ ਕੁਝ ਰਿਕਵਰੀਜ਼ ਹੋਈਆਂ ਉਹ ਵੀ ਤੁਹਾਨੂੰ ਮੈਂ ਇਸ ਤੋਂ ਬਾਅਦ ਅਸੀਂ ਤੁਹਾਡਾ ਨਾਲ ਸ਼ੇਅਰ ਕਰ ਦਾਂਗੇ ਗਰੁੱਪ ਦੇ ਵਿੱਚ ਸਾਰੀ ਕੰਪਾਈਲ ਹੋ ਰਹੀ ਹੈ ਬਟ ਮੇਨ ਗੱਲ ਕੀ ਹੈ ਕਿ ਇਹਨਾਂ ਦਾ ਮੈਸੇਜ ਬੜਾ ਸਟਰੋਂਗ ਜਾਂਦਾ ਹੈ ਚਾਹੇ ਦੋ ਘਰੀ ਚੈੱਕ ਹੋਣ ਜਿਵੇਂ ਆਪਾਂ ਰਾਣੀ ਕਾ ਬਾਗ 'ਚ ਖੜੇ ਆ ਇੱਥੋਂ ਦੇ ਰਿਸਪੈਕਟੇਬਲਸ ਨੇ ਸਾਰਿਆਂ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਗੱਲ ਨੂੰ ਕਿਉਂਕਿ ਲੋਕਾਂ ਨੂੰ ਲੱਗਦਾ ਹੈ ਕਿ ਪੁਲਿਸ ਹਾਜ਼ਰ ਹੈ ਸਾਡੇ ਨੇੜੇ ਆ ਕੇ ਔਰ ਜਿਹੜੀ ਪ੍ਰੀਵੈਂਟਿਵ ਐਕਟੀਵਿਟੀਆਂ ਨੇ ਉਹਨਾਂ ਨੂੰ ਅੰਜਾਮ ਦੇ ਰਹੀ ਆ ਉਹਦੇ ਨਾਲ ਇੱਕ ਸੈਂਸ ਆਫ ਸਿਕਿਉਰਿਟੀ ਜਾਂਦੀ ਹੈ ਪਬਲਿਕ ਦੇ ਵਿੱਚ ਸੋ ਮੈਂ ਪਬਲਿਕ ਦਾ ਵੀ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਵੀ ਬਹੁਤ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ ਹੈ ਕੁਝ ਜਿਹੜੇ ਸਾਡੇ ਹੌਟਸਪੌਟਸ ਨੇ ਜਾਂ ਸੈਂਸਿਟਿਵ ਏਰੀਆਜ਼ ਨੇ ਉਹਦੇ ਚ ਵੀ ਕਾਫੀ ਜਿਹੜੀ ਇਨ ਡੈਪਥ ਚੈਕਿੰਗ ਅਜੇ ਵੀ ਚੱਲ ਰਹੀ ਹੈ ਕਿਉਂਕਿ ਕੁਝ ਲੋਕ ਸਵੇਰੇ ਕਰਨੀ ਹੁੰਦੇ ਸ਼ਾਮ ਨੂੰ ਆਉਂਦੇ ਆ ਤਾਂ ਇਹਨੂੰ ਅਸੀਂ ਕੰਟੀਨਿਊ ਕਰਾਂਗੇ ਤਾਂ ਮੇਰਾ ਇਹੀ ਪਬਲਿਕ ਨੂੰ ਸੰਦੇਸ਼ ਹੈ ਕਿ ਕੋਈ ਵੀ ਤੁਹਾਨੂੰ ਐਕਟੀਵਿਟੀ ਇਲੀਗਲ ਜਾਂ ਕੋ ਮਾੜਾ ਬੰਦਾ ਦਿਖਦਾ ਹੈ ਜਾਂ ਕਿਸੇ ਦੀ ਐਕਟੀਵਿਟੀ ਹੈ ਉਹ ਸ਼ੱਕੀ ਲੱਗਦੀ ਹੈ ਤਾਂ ਪੁਲਿਸ ਨਾਲ ਜੋ ਸ਼ੇਅਰ ਕਰੋ 112 ਦੇ ਉੱਤੇ ਬਹੁਤ ਸਾਰੇ ਲੋਕ ਕਰਦੇ ਨੇ ਵੈਸੇ ਵੀ ਅਸੀਂ ਕੋਸ਼ਿਸ਼ ਇਹ ਹੀ ਕਰਦੀ ਆ ਕਿ ਕੋਈ ਵੀ ਜਿਹੜੀ ਆਈਡੈਂਟੀਟੀ ਹੈ ਉਹ ਡਿਸਕਲੋਜ਼ ਨਾ ਕੀਤੀ ਜਾਵੇ ਜਿੱਥੇ ਵੀ ਕੋਈ ਸੀਕ੍ਰੀਟ ਇਨਫੋਰਮੇਸ਼ਨ ਦਿੰਦੇ ਆ ਉਸੇ ਕਰਕੇ ਹੀ ਹੈ ਕਿ ਆਪਾਂ ਆਰਗੇਨਾਈਜ਼ ਕ੍ਰਾਈਮ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਵੱਲੋਂ ਬਹੁਤ ਡਿਸਮੈਂਟਲ ਕੀਤਾ ਗਿਆ ਵੱਡੇ ਨੈਟਵਰਕ ਚਾਹੇ ਉਹ ਵੈਪਨਸ ਹੋਣ ਚਾਹੇ ਉਹ ਕ੍ਰਾਈਮ ਦਾ ਤੇ ਡਰੱਗ ਦਾ ਕੰਮ ਹੋਵੇ ਉਸ ਤੇ ਬੜਾ ਫੋਕਸ ਰੱਖੀਦਾ ਔਰ ਇਹ ਇਦਾਂ ਹੀ ਕੰਟੀਨਿਊ ਕਰਾਂਗੇ ਡਰਾਈਵ ਰਿਪਬਲਿਕ ਡੇ ਵਾਸਤੇ ਸਪੈਸ਼ਲ ਜਿਹੜੀ ਮੈਂ ਤੁਹਾਨੂੰ ਨਾਲ ਸ਼ੇਅਰ ਕਰਨਾ ਚਾਹੁੰਨਾ ਉਹਦੇ ਚ ਅਸੀਂ ਸਾਨੂੰ ਤਕਰੀਬਨ 211 ਬੰਦੇ ਬਾਹਰੋਂ ਆਏ ਆ ਤੇ 1200 ਬੰਦਾ ਅਸੀਂ ਜਿਹੜਾ ਡਿਪਿਊਟ ਕੀਤਾ ਫॉर ਨਾਕਾਬੰਦੀ ਐਂਡ ਸਪੈਸ਼ਲ ਆਪਰੇਸ਼ਨ ਜਿਹਦੇ ਚ ਸਾਡੇ ਚਾਰ ਸਪੈਸ਼ਲਾਈਜ਼ਡ ਯੂਨਿਟ ਨੇ ਸੀਆਈਏ ਤੋਂ ਇਲਾਵਾ ਤਿੰਨ ਹੋਰ ਨੇ ਉਹ ਸਾਰੇ ਸਿਰਫ ਕ੍ਰਿਮੀਨਲਜ਼ ਦੇ ਉੱਤੇ ਹੀ ਜਿਹੜੇ ਨਿਗਾਹ ਰੱਖੀ ਹੋਈ ਆ ਪ੍ਰਾਈਵੇਟ ਕਪੜੇਆਂ স্পেশাল ਫਲਾਈਂਗ ਸਕਾਟ ਬਣਾਏ ਗਏ ਨੇ ਔਰ ਮੇਨ ਗੱਲ ਜਿਹੜੀ ਹੈ ਕਿ ਅਸੀਂ ਕੈਮਰਾਜ਼ ਬਹੁਤ ਐਸਕੇਪ ਰੂਟਸ ਅਸੀਂ ਮਾਰਕ ਆਊਟ ਕੀਤੇ ਨੇ ਜਿੰਨ ਨਾਲ ਕੇ ਸੀਸੀਟੀਵੀ ਕੈਮਰਾ ਉਹ ਲਵਾਏ ਜਾ ਰਹੇ ਨੇ ਉਹਨਾਂ ਕਾਫੀ ਜ਼ਿਆਦਾ ਲੱਗੇ ਨੇ ਸਾਡੇ ਕੋਲ ਔਰ ਉਹਦਾ ਸਾਨੂੰ ਬੜਾ ਫਾਇਦਾ ਮਿਲਦਾ ਕਿਉਂਕਿ ਜਿਹੜਾ ਵੀ ਕੋਈ ਕ੍ਰਾਈਮ ਅਗਰ ਹੁੰਦਾ ਵੀ ਹੈ ਉਹਨੂੰ ਟਰੈਕ ਕਰਨ ਚ ਬੜੀ ਸਹੂਲਤ ਹੁੰਦੀ ਹੈ ਔਰ ਅਸੀਂ ਜਿੰਨੇ ਵੀ ਸਾਡੇ ਆਊਟਲੈਟਸ ਨੇ ਸਪੈਸ਼ਲੀ ਜਿਹੜਾ ਸਾਡਾ ਸਕੇਪ ਰੂਟਸ ਬਣਦੇ ਨੇ ਸ਼ਹਿਰ ਤੋਂ ਬਾਹਰ ਜਾਂ ਆਉਣ ਨੂੰ ਅੰਦਰ ਉਹਨਾਂ ਨੂੰ ਅਸੀਂ ਬਹੁਤ ਪਲਾਨਡ ਵੇ ਨਾਲ ਕਵਰ ਕੀਤਾ ਹੈ ਸੀਸੀਟੀਵੀ ਨਾਲ ਔਰ ਨਾਕਾਬੰਦੀ ਨਾਲ ਸੋ ਦੈਟ ਜ਼ਿਆਦਾਤਰ ਜਿਹੜੇ ਮੋਟਰਸਾਈਕਲ ਦੇ ਉੱਤੇ ਵੀ ਫੋਕਸ ਬਹੁਤ ਦਿੱਤਾ ਗਿਆ ਕਿ ਟੂ ਵਿਲਰ ਦੇ ਉੱਤੇ ਜ਼ਿਆਦਾ ਕ੍ਰਾਈਮ ਹੋ ਰਿਹਾ ਕ੍ਰਿਮੀਨਲ ਦੀ ਮੂਵਮੈਂਟ ਜ਼ਿਆਦਾ ਹੈ ਸਿਮਿਲਰਲੀ ਰੈਂਡਮ ਚੈਕਿੰਗ ਜਿਹੜੀ ਹੈ ਰੇਲਵੇ ਸਟੇਸ਼ਨ ਬੱਸ ਸਟੈਂਡ ਔਰ ਹੋਟਲਜ਼ ਦੀ ਵੀ ਨਾਲ-ਨਾਲ ਚੱਲ ਰਹੀ ਹੈ ਸਰ ਜਿਹੜੇ ਰੈਸਟ ਕੀਤੇ ਗਏ ਤਾਂ ਕੋਈ ਬ੍ਰਾਂਤੀ ਵੀ ਹੋਈ ਆ ਸਰ ਕਿ ਜ਼ਿਆਦਾਤਰ ਕਾਗਜ਼ਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਵਹੀਕਲ ਸੀ ਚਾਹੇ 4-ਵੀਲਰ ਹੋਵੇ ਚਾਹੇ 2-ਵੀਲਰ ਹੋਵੇ ਅ ਤਾਂ ਤੁਹਾਨੂੰ ਲੱਗਦਾ ਸਰ ਕਿ ਫਿਜ਼ੀਕਲ ਚੈਕਿੰਗ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਸਸਪੈਕਟਡ ਜਿਹੜੇ ਬੰਦੇ ਨੇ ਉਹਨਾਂ ਦੀ ਫਿਜ਼ੀਕਲ ਚੈਕਿੰਗ ਜਿਹੜੀ ਹੈ ਜ਼ਿਆਦਾ ਜ਼ਰੂਰੀ ਹੈ ਕਾਗਜ਼ਾਂ ਨਾਲੋਂ ਨਹੀਂ ਬਿਲਕੁਲ ਦੋਨੋਂ ਚੀਜ਼ਾਂ ਹੀ ਜ਼ਰੂਰੀ ਨੇ ਜੀ ਕਈ ਵਾਰ ਫੋਲਡ ਆਰਸੀ ਵੀ ਹੋ ਜਾਂਦੀ ਹੈ ਬਟ ਜਿਵੇਂ ਤੁਸੀਂ ਕਿਹਾ ਫਿਜ਼ੀਕਲ ਚੈਕਿੰਗ ਵੀ ਬੜੀ ਜ਼ਰੂਰੀ ਹੈ ਇਸੇ ਕਰਕੇ ਅਸੀਂ ਆ ਇਹਨਾਂ ਨੂੰ ਆਪਣੇ ਮਲਾਜ਼ਮਾਂ ਨੂੰ ਹੀ ਦਿੱਤਾ ਵੀ ਡੱਬ ਨੂੰ ਜੂਰ ਚੈੱਕ ਕਰੋ ਬੈਗ ਨੂੰ ਚੈੱਕ ਕਰੋ ਪਿੱਠੂ ਪਾਇਆ ਕਿਸੇ ਨੇ ਸਪੈਸ਼ਲੀ ਮੂੰਹ ਬਨ ਕੇ ਬੰਦੇ ਕੋ ਮਰੇ ਹੈ ਤੋ ਉਹਨੂੰ ਸਾਰੀਆਂ ਚੀਜ਼ਾਂ ਨੂੰ ਆਲਰੇਡੀ ਇਹਨਾਂ ਨੂੰ ਬਰੀਫ ਕੀਤਾ ਗਿਆ ਇਹਨਾਂ ਨੂੰ ਹੋਰ ਅਸੀਂ ਇੰਟੈਂਸੀਫਾਈ ਕਰਾਂਗੇ ਸਰ ਇਹਨਾਂ ਤਿੰਨ ਦਿਨ ਸਤ ਤੋਂ ਵੱਡੀ ਅਚੀਵਮੈਂਟ ਕੀ ਮੰਨਦੇ ਹੋ ਜੀ ਗੈਸਸ ਦੇ ਤਿੰਨ ਦਿਨ ਦੇਖੀ ਸਭ ਤੋਂ ਵੱਡੀ ਅਚੀਵਮੈਂਟ ਇਹੀ ਹੈ ਜੀ ਸਾਡੇ ਕੋ ਕਾਰਟ੍ਰਿਜਸ ਤੇ ਸਫਿਸਟੀਕੇਟਡ ਛੇ ਪਿਸਟਲ ਜਿਹੜੇ ਫੜੇ ਗਏ ਜਿਹੜੇ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਆਏ ਔਰ ਉਹਨਾਂ ਨਾਲ ਹੀ ਤੁਹਾਨੂੰ ਪਤਾ ਜਿਹੜਾ ਸਾਰਾ ਕੰਮ ਚੱਲਦਾ ਔਰ ਕਾਟਰੇਜਸ ਬੜੇ ਇੰਪੋਰਟੈਂਟ ਹੈ ਸਿਵਲ ਲਾਈਨ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਨਾਕਾ ਲੱਗਿਆ ਸੀ ਗ੍ਰੀਨ ਐਵੇਨਿਊ ਦਾ ਉਹ ਪਾਰਟੀ ਨੂੰ ਇਨਾਮ ਵੀ ਦਿੱਤਾ ਉਹਨਾਂ ਨੇ 2 ਲੱਖ ਰੁਪਿਆ ਤੇ ਕੁਝ ਕਾਟਰੇਜਸ ਫੜੇ ਸੀ ਜਿੱਤੋਂ ਕਿ ਕਾਫੀ ਅੱਗੇ ਆਪਰੇਸ਼ਨ ਸਾਡੇ ਚੱਲ ਰਹੇ ਸਰ ਉਹ ਤਿੰਨ ਦਿਨ ਤੋਂ ਬੁਰੀ ਹੋ ਗਈ ਅੱਗੇ ਕੀ ਕਰਦੀ ਰਹਿਣੀ ਅੱਜ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਜੀ ਅੱਜ ਆਪਾਂ ਟੈਨੈਂਟ ਵੈਰੀਫਿਕੇਸ਼ਨ ਕਰ ਰਹੇ ਹਾਂ ਕੱਲ ਦਾ ਹੋਰ ਨਵਾਂ ਆਪਰੇਸ਼ਨ ਲਾਂਚ ਕਰਾਂਗੇ ਨੈਟ ਵੈਰੀਫਿਕੇਸ਼ਨ ਵੀ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਹਦੇ ਨਾਲ ਲੋਕਾਂ ਨੂੰ ਡਰ ਪੈਂਦਾ ਵੀ ਅਸੀਂ ਜਾ ਕੇ ਸ਼ਹਿਰ ਚ ਜੇ ਰਹੇ ਤਾਂ ਅਸੁਰੱਖਿਅਤ ਮਹਿਸੂਸ ਕਰਦੇ ਜਿਹੜੇ ਕ੍ਰਿਮਨਲਸ ਨੇ ਉਹੀ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇਹ ਡਰ ਹਮੇਸ਼ਾ ਸਤਾਉਂਦਾ ਰਹੇ ਕਿ ਪੁਲਿਸ ਕਦੇ ਵੀ ਆ ਸਕਦੀ ਹੈ ਸ਼ਹਿਰ ਵਾਲੇ ਨੂੰ ਕੀ ਮੈਸੇਜ ਇਹਦਾ ਬੜਾ ਕਲੀਅਰ ਮੈਸੇਜ ਹੈ ਜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਟੇਟ ਲੈਵਲ ਤੇ ਵੀ ਔਰ ਸਾਡੇ ਲੈਵਲ ਤੇ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜੇ ਛੋਟੇ ਲਾਲਚੀ ਲੋਕ ਇਹਦੇ ਨਾਲ ਜੁੜਦੇ ਨੇ ਉਹ ਆਪਣਾ ਆਪ ਵਿਚਾਰ ਲੈਣ ਕਿਉਂਕਿ ਕਾਨੂੰਨ ਦੇ ਹੱਥ ਜਿਹੜੇ ਲੰਬੇ ਆ ਔਰ ਕਾਨੂੰਨੀ ਐਕਸ਼ਨ ਉਹਨਾਂ ਦੇ ਖਿਲਾਫ ਹੋਏਗਾ ਹੀ ਹੋਏ। ਸਰ ਲੈਂਡਲੋਰਡਸ ਜਿਹੜੇ ਕਿ ਪ੍ਰੋਪਰਟੀ ਆ ਜਿਸ ਦਾ ਟੈਨੈਂਟਸ ਵਗੈਰਾ ਰੱਖਦੇ ਨੇ ਉਹਨਾਂ ਵਾਸਤੇ ਕਿਹੜੀ ਸੌਕੀ ਪ੍ਰਗੇ ਆ ਜਿਸ ਨਾਲ ਜੋ ਸਾਰੀ ਇਨਫਰਮੇਸ਼ਨ ਜਿਹੜੇ ਲੱਗਦੇ ਜਿਹੜੇ ਦੇਖੋ ਸਾਡੇ ਸਾਂਝ ਕੇਂਦਰ ਦੇ ਵਿੱਚ ਬੜਾ ਵਧੀਆ ਹੈਗਾ ਸਿਸਟਮ ਵੈਰੀਫਿਕੇਸ਼ਨ ਆਫ ਟੈਨੈਂਟਸ ਦਾ ਤਾਂ ਬਹੁਤ ਸਿੰਪਲੀਫਾਈ ਕੀਤਾ ਗਿਆ ਤੇ ਪੁਲਿਸ ਨੂੰ ਵੈਸੇ ਵੀ ਅਸੀਂ ਸੈਂਸਿਟਾਈਜ਼ ਕੀਤਾ ਕਿ ਜੋ ਕੋ ਤੁਹਾਨੂੰ ਇਨਫਰਮੇਸ਼ਨ ਦਿੰਦਾ ਵੈਸੇ ਵੀ ਕੰਟਰੋਲ ਰੂਮ ਤੇ ਦੇ ਸਕਦੇ ਹੋ ਪੁਲਿਸ ਸਟੇਸ਼ਨ ਨੂੰ ਦੇ ਸਕਦੇ ਹੋ ਔਰ ਸਾਂਗ ਕੇਂਦਰ ਦਾ ਜਿਹੜਾ ਸਾਡਾ ਸੌਫਟਵੇਅਰ ਹੈ ਉਹਦੇ ਚ ਇਹ ਸਪੈਸ਼ਲ ਪ੍ਰੋਵੀਜ਼ਨ ਹੈਗੀ ਹੈ ਬੜਾ ਜਿਹੜਾ ਸਟੇਟ ਸਪੈਸ਼ਲ ਆਪਰੇਸ਼ਨ ਸੈਲ ਵੱਲੋਂ ਇਸ ਬੰਬਰ ਕਾਲ ਦਾ ਡਾਇਨੈਮਿਕ ਹਾਂ ਲੋਨ ਨਹੀਂ ਸੜਕਾਂ ਤੇ ਚੱਲਦੇ ਸਮੇਂ ਟ੍ਰੈਫਿਕ ਦੇਖੋ ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਗਵਾਂਡੀ ਮੁਲਕ ਵੱਲੋਂ ਸਾਡੇ ਇਸ ਡਿਸਟਰਬ ਕਰਨ ਨੂੰ ਸਿਕਿਉਰਟੀ ਨੂੰ ਪੀਸ ਨੂੰ ਹਾਰਮਨੀ ਨੂੰ ਉਹ ਲਾਅਨ ਆਰਡਰ ਨੂੰ ਉਹ ਕੋਸ਼ਿਸ਼ਾਂ ਜਾਰੀ ਰਹਿੰਦੀਆਂ ਨੇ ਔਰ ਇਨਫੋਰਸਮੈਂਟ ਏਜੰਸੀ ਜਿਹੜੀ ਹੈ ਉਹ ਲੱਗੀਆਂ ਰਹਿੰਦੀਆਂ ਇਸ ਕੰਮ ਤੇ ਔਰ ਪ੍ਰਮਾਤਮਾ ਦੀ ਮਿਹਰ ਨਾਲ ਅਜੇ ਤੱਕ ਆਪਾਂ ਕਾਮਯਾਬ ਰਹੇ ਆ ਕਿ ਪ੍ਰिवेंशन ਦੇ ਵਿੱਚ ਹੀ ਪਹਿਲਾਂ ਫੜੇ ਜਾਂਦੇ ਲੋਕ ਇਹ ਬਟ ਇਹ ਹੈ ਕਿ ਇਹ ਆਨ ਗoing ਪ੍ਰੋਸੈਸ ਹੈ ਤੇ ਹਮੇਸ਼ਾ ਸਤਰਕ ਰਹਿਣ ਦੀ ਲੋੜ ਹੈ ਸਰ 26 ਜਨਵਰੀ ਨੂੰ ਇੱਕ ਬਹੁਤ ਵੱਡਾ ਇੱਕ ਲੈ ਵਿੱਚ ਇੱਕ ਗੱਡੀ ਚਲਾਇਆ ਗਿਆ ਹਾਦਸਾ ਪਾਓ ਬਾਰ-ਬਾਰ ਦੇ ਦਾ ਬਦਲੋ ਵਰਲਡ ਤੋਂ ਕਹਿ ਸਕਦੇ ਆਪਾਂ ਕਹਿ ਸਕਦੇ ਸੜਕ ਤੇ ਗੱਡੀ ਸਹੀ ਤਰੀਕੇ ਨਾਲ ਚਲਾਪ ਕਰੋ ਕਿਉਂਕਿ ਹਰ ਇੱਕ ਤੇ 26 ਜਨਵਰੀ ਨੂੰ ਗੱਡੀ ਕਦੇ ਨਾ ਚਲਾਓ ਦੇਖੋ ਸਰ ਬਤ ਕੋ ਹਲਸਾ ਦੀ ਕਾਲ ਜੋ ਮੈਨੂੰ ਸਮਝ ਆਈ ਹੈ ਉਹ ਇਹ ਨਹੀਂ ਹੈ ਉਹ ਤਾਂ ਬੇਸਿਕਲੀ ਐਨੀਵਰਸਰੀ ਮਨਾ ਰਹੇ 40 ਸਾਲ ਪੁਰਾਣੀ ਉਸ ਦਿਨ ਕਿਉਂਕਿ ਅਰੇਂਜਮੈਂਟਸ ਪਹਿਲਾਂ ਹੀ ਬਾਬਾ ਦੀਪ ਸਿੰਘ ਜੀ ਦਾ ਸਾਡਾ ਬਹੁਤ ਜਿਹੜਾ ਮਹਾਨ ਦਿਵਸ ਹੁੰਦਾ ਮੈਂ ਜਨਮ ਦਿਹਾੜਾ ਉਸ ਨਗਰ ਕੀਰਤਨ ਵੀ ਹੈ ਔਰ ਉੱਥੇ ਅਸੀਂ ਐਸਜੀਪੀਸੀ ਨਾਲ ਤੇ ਬਾਕੀ ਬੰਦਿਆਂ ਨਾਲ ਰਲ ਕੇ ਜੜੀਆਂ ਜਥੇਬੰਦੀਆਂ ਨਾਲ ਮੀਟਿੰਗ ਚੱਲ ਰਹੀ ਹੈ ਔਰ ਵਧੀਆ ਅਰੇਂਜਮੈਂਟਸ ਇਨ ਪਲੇਸ ਹੋਣਗੇ ਕਿਉਂਕਿ ਉਸ ਦਿਨ ਉਹ ਨਗਰ ਕੀਰਤਨ ਵੀ ਬਹੁਤ ਵੱਡਾ ਵਿਸ਼ਾਲ ਦਰਬਾਰ ਸਾਹਿਬ ਤੋਂ ਨਿਕਲਣਾ ਹੈ